ਜੰਡਿਆਲਾ ਗੁਰੂ ਵਿਖੇ ਸ਼ਹੀਦਾਂ ਦੇ ਨਾਮ ਤੇ ਰੱਖੇਗੇ ਚੌਕ ਸ਼ਹੀਦ ਉਦਮ ਸਿੰਘ ਚੌਕ ਵਿਖੇ ਕੈਬਨ ਮੰਤਰੀ ਹਰਪਜਨ ਸਿੰਘ ਈਟੀਓ ਦੇ ਤਰਮਪਦਨੀ सुरेंद्र कौर ਨੇ ਸ਼ਹੀਦ ਉਦਮ ਸਿੰਘ ਦੀ ਮੂਰਤੀ ਤੇ ਅਤੇ ਸ਼ਹੀਦਾਂ ਦੀ ਸ਼ਹਾਦਤ ਤੇ ਉਹਨਾਂ ਦੀਆਂ ਕੀਤੀਆਂ ਗਈਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਸ਼ਰਧਾਂਜਲੀ ਪੇਟ ਕਰਨ ਵਜੋਂ ਉੱਥੇ ਪੁੱਜੇ ਅਤੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੈਡਮ सुरेंद्र कौर ਨੇ ਆਖਿਆ ਕਿ ਜਿਸ ਆਜ਼ਾਦੀ ਦੀ ਹਵਾ ਵਿੱਚ ਅਸੀਂ ਅੱਜ ਆਨੰਦ ਮਾਣਦੇ ਹਾਂ ਉਹ ਸ਼ਹੀਦਾਂ ਦੀਆਂ ਦਿੱਤੀਆਂ ਗਈਆਂ ਕੁਰਬਾਨੀਆਂ ਦਾ ਸਦਕਾ ਹੀ ਹੈ ਅਸੀਂ ਅੱਜ ਉਸੇ ਹਵਾ ਵਿੱਚ ਸਾਹ ਲੈ ਰਹੇ ਹਾਂ ਜੋ ਸ਼ਹੀਦ ਉਦਮ ਸਿੰਘ ਨੇ ਇੱਕ ਅनाथ ਆਸ਼ਰਮ ਵਿੱਚ ਰਹੇ ਅਤੇ ਉੱਥੇ ਉਹਨਾਂ ਦਾ ਪਾਲਣ ਪੋਸ਼ਣ ਵੀ ਪੜਾਈ ਵੀ ਕੀਤੀ ਅਤੇ ਦੇਸ਼ ਦੀ ਗੁਲਾਮੀ ਦਾ ਦੁੱਖ ਵੀ ਸਹਾਰਦੇ ਹੋਏ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਇਨਕਲਾਬ ਦੇ ਰਸਤੇ ਚੁਣਿਆ ਅਤੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਹੱਸਦੇ ਹੱਸਦੇ ਦੇਸ਼ ਲਈ ਆਜ਼ਾਦੀ ਲਈ ਕੁਰਬਾਨ ਵੀ ਹੋ ਗਏ। ਉਹਨਾਂ ਨੇ ਆਖਿਆ ਕਿ ਸ਼ਹੀਦਾਂ ਦੀ ਕੁਰਬਾਨੀ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਇਹਨਾਂ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਸਦਕਾ ਹੀ ਅੱਜ ਦੇਸ਼ ਆਜ਼ਾਦੀ ਦਾ ਸੁੱਖ ਮਾਣ ਰਿਹਾ ਹੈ। ਆਮ ਆਦਮੀ ਪਾਰਟੀ ਦੇ ਆਗੂ ਸਰਬਜੀਤ ਸਿੰਘ ਡਿੰਪੀ, ਅਸ਼ਵਨੀ ਕੁਮਾਰ, ਨਰੇਸ਼ ਪਾਟਕ ਸਮੇਤ ਹੋਰ ਵੀ ਕਈ ਆਮ ਆਦਮੀ ਪਾਰਟੀ ਦੇ ਆਗੂ ਹਾਜ਼ਰ ਸਨ। ਲੱਗੇਗੇ ਹਰ ਬਰਸ ਮੇਲੇ ਵਤਨ पे मिटनोई ਬਾਲੋਂ ਦਾ ਯਹੀ ਆਖਰੀ ਨਿਸ਼ਾਨ ਹੋਗਾ ਅੱਜ ਸ਼ਹੀਦ ਕੁਦਮ ਸਿੰਘ ਜੀ ਦੀ 86ਵੀਂ ਸ਼ਹਾਦਤ ਨੂੰ ਨਮਨ ਕਰਨ ਲਈ ਜਿਹੜੇ ਕਿ ਸਾਡੇ ਕ੍ਰਾਂਤੀਕਾਰੀ ਦੇਸ਼ ਭਗਤ ਸੂਰਮ ਗਤੀ ਦੀ ਦ੍ਰਿੜਤਾ ਨਾਲ ਆਪਣੀ ਕੌਮ ਦੇ ਲਈ ਆਪਣੀ ਜਿਹੜੇ નિર્ਦੋਸ਼ ਜਲੀਆਂ ਵਾਲੇ ਬਾਦ ਵਿੱਚ ਭਾਰਤੀ ਮਾਰੇ ਗਏ ਸੀ ਉਹਨਾਂ ਦੀ ਉਹਨਾਂ ਦੇ ਬਦਲਾ ਲੈਣ ਵਲੇ ਜੋ ਜਿਹੇ ਸ਼ਹੀਦ ਹੋਏ ਹਨ ਜਿਨ੍ਹਾਂ ਨੇ ਆਪਣਾ ਨਾਂ ਜਿਹੜਾ ਹੈ ਸਦੀਵੀ ਇਤਿਹਾਸ ਵਿੱਚ ਅਮਰ ਕਰ ਗਏ ਹਨ ਅੱਜ ਉਹਨਾਂ ਦੀ ਇਸ ਸ਼ਹਾਦਤ ਨੂੰ ਅਸੀਂ ਉਹਨਾਂ ਨੂੰ ਨਮਨ ਕਰਨ ਲਈ ਉਹਨਾਂ ਦੀ ਇਸ ਸੋਨ ਤਿਥੀ ਤੇ ਅਸੀਂ ਇੱਥੇ ਸਾਰੇ ਹੀ ਭੈਣ ਭਰਾ ਇਕੱਤਰ ਹੋਏ ਆਂ ਔਰ ਮੰਤਰੀ ਸਾਹਿਬ ਵੀ ਸੁਨਾਮ ਵਿਖੇ ਉਹਨਾਂ ਦੀ ਇਸ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਆ ਉੱਥੇ ਆਪਣੀ ਹਾਜ਼ਰੀ ਲਵਾ ਰਹੇ ਹਾਂ ਅਸੀਂ ਸਾਰੇ ਹੀ ਭੈਣ ਭਰਾ ਉਹਨਾਂ ਦੀ ਇਸ ਮਹਾਨ ਸ਼ਹਾਦਤ ਨੂੰ ਨਮਨ ਕਰਨ ਲਈ ਇੱਥੇ ਇਕੱਤਰ ਹੋਏ ਹਾਂ ਔਰ ਸ਼ਹੀਦਾਂ ਨੂੰ ਹਮੇਸ਼ਾ ਹੀ ਸਾਡਾ ਹੱਥ ਜੋੜ ਕੇ ਪ੍ਰਣਾਮ ਹੈ ਉਹਨਾਂ ਦੀ ਹੀ ਬਦੌਲਤ ਆ ਤੁਸੀਂ ਅਜ਼ਾਦ ਫਿਜ਼ਾਵੇ 'ਚ ਸਾਹ ਲੈ ਰਹੇ ਹਾਂ ਅਸੀਂ ਉਹਨਾਂ ਦਾ ਦੇਣ ਕਦੇ ਵੀ ਨਹੀਂ ਦੇ ਸਕਦੇ ਇੰਨਾ ਕੀ ਕਹਿੰਦੀ ਹੁਈ ਮੈਂ ਉਹਨਾਂ ਦੀ ਸ਼ਹਾਦਤ ਨੂੰ ਉਹਨਾਂ ਦੀ ਸ਼ਰਦਾਰਜੀ ਪੇਟ ਕਰਦੀ ਹੁਈ ਨਮਨ ਕਰਦੀ ਹਾਂ ਅੱਜ ਅਸੀਂ ਸਾਰੇ ਜੀ ਸ਼ਹੀਦਾਂ ਦੇ ਸਰਮਾਤ ਸਾਡੇ ਸ਼ੂਰ ਬੀਲ ਸਾਡੇ ਸ਼ਹੀਦ ਸ਼ਹੀਦ ਉਦਮ ਸਿੰਘ ਹੋਰਾਂ ਦੀ ਜਿਹੜੀ ਸ਼ਹਾਦਤ ਨੂੰ ਨਮਰ ਕਰਨ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਆਂ ਔਰ ਉਹਨਾਂ ਦੀ ਅੱਜ 85 ਸਾਲ ਹੋ ਗਏ ਨੇ 68 ਅਸੀਂ ਅੱਜ ਉਹਨਾਂ ਦੀ ਸ਼ਹਾਦਤ ਦਾ ਜਿਹੜਾ ਦਿਵਸ ਮਨਾ ਰਹੇ ਆਂ ਔਰ ਸਾਡੇ ਵਾਸਤੇ ਅੱਜ ਵੀ ਉਹ ਪ੍ਰੇਰਣਾ ਦਾ ਸਰੋਤ ਨੇ ਜਿਸ ਤਰ੍ਹਾਂ ਨਾਲ ਉਹਨਾਂ ਨੇ ਜਿਹੜਾ 1919 ਵਿੱਚ ਜਿਹੜਾ ਜੱਲ੍ਹਿਆਂਵਾਲਾ ਬਾਗ ਵਿੱਚ નિર્ਦੋਸ਼ ਜਿਹੜੇ ਲੋਕਾਂ ਉੱਤੇ ਜਿਹੜੀ ਜਨਰਲ ਡਾਇਰ ਨੇ ਜਿਹੜੇ ਫਾਇਰਿੰਗ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਉਸ ਜਿਹੜੇ ਰੋਸ਼ ਨੂੰ ਆਪਣੇ ਦਿਲ ਵਿੱਚ ਕੈਦ ਰੱਖ ਕੇ 21 ਸਾਲਾਂ ਦੇ ਬਾਅਦ 1940 ਵਿੱਚ ਜਰਨਲ ਡਾਇਰ ਨੂੰ ਮੌਤ ਦੇ ਘਾਟ ਉਤਾਰ ਕੇ ਜਿਹੜਾ ਉਹ ਜਿਹੜੀ ਜਿਹੜਾ ਕਰੂਰਤਾ ਸੀਗੀ ਉਹਦਾ ਬਦਲ ਲੇਤਾ ਸੀਗਾ ਔਰ ਇੱਥੇ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸ਼ਹੀਦ ਹੁੰਦੇ ਉਹ ਸਾਰਿਆਂ ਦੇ ਸਾਂਝੇ ਹੁੰਦੇ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਸ਼ਹੀਦ ਉਤਮ ਸਿੰਘ ਭਰਾ ਦੇ ਇੱਕ ਨਾਮ ਸੀਗਾ ਰਾਮ ਮਹੋਤਮ ਮੁਹੰਮਦ ਸਿੰਘ ਆਜ਼ਾਦ ਯਾਨਕਿ ਉਹ ਇਕ ਮੈਸੇਜ ਸੀਗਾ ਸਾਰੇ ਧਰਮਾਂ ਦਾ ਕਿ ਜਿਹੜਾ ਦੇਸ਼ ਆਜ਼ਾਦ ਹੋਇਆ ਉਹ ਸਾਰੇ ਧਰਮਾਂ ਨੇ ਮਿਲ ਕੇ ਸੰਘਰਸ਼ ਕੀਤਾ ਤੇ ਦੇਸ਼ ਨੂੰ ਆਜ਼ਾਦੀ ਮਿਲੀ ਸੋ ਅੱਜ ਅਸੀਂ ਸਾਰੇ ਅ ਅੱਜ ਉਹਨਾਂ ਦੀ ਸ਼ਹਾਦਤ ਨਮਨ ਕਰਵਾਸੀ ਟੋਟਲ ਕੋਰਟ ਪਰ ਨਾਮ ਕਰਵਾਸੀ ਕਤਰ ਹੋਇਆ ਸਾਡੇ ਸਤਕਾਰਯੋਗ ਮਾਨਮ ਸੰਤਦਰ ਕੋਰਟ ਦੀ ਸੁਪਰਡਈ ਅਤੇ ਮੰਤਰੀ ਸਾਹਿਬ ਪ੍ਰਪੈਂਸੀ ਮੀਟੂ ਸਾਡੇ ਸ਼ਹਿਰੀ ਪ੍ਰਧਾਨ ਸਤਿੰਦਰ ਜੀ ਸਾਡੀ ਪੂਰੀ ਜਨਾਲੇ ਦੀ ਟੀਮ ਜਿਹੜੀ ਆ ਉਹ ਅੱਜ ਨਤਮਸਤਕ ਹੋਣ ਆਏ ਆ ਇਹ ਜਿਹੜਾ ਸ਼ਹੀਦ ਉਤਮ ਸਿੰਘ ਚੌਂਕ ਉਹਨਾਂ ਦੇ ਨਾਮ ਤੇ ਹੀ ਸਾਡੇ ਸ਼ਹਿਰ ਵਿੱਚ ਹੈਗਾ ਅੱਜ ਦੇ ਦਿਨ ਅਸੀਂ ਉਹਨਾਂ ਦੀ ਚਾਦਰ ਨੂੰ ਨਮਨ ਕਰਦੇ ਆਂ ਸ਼ਹਾਦਤ ਨੂੰ ਪ੍ਰਣਾਮ ਕਰਦੇ ਆਂ ਔਰ ਕਹਿੰਦੇ ਵੀ ਸ਼ਹੀਦਾਂ ਦੀ ਇਛਤਾ ਉਹ ਲੱਗੇ ਕਿ ਹਰ ਬਰਸ ਮੱਤਨ ਤੇ ਮਿਟਨੇ ਵਾਲੋਂ ਦਾ ਇਹ ਹੀ ਨਿਸ਼ਾਨ ਹੋਗਾ ਕਿ ਜਿਹੜੇ ਸ਼ਹਾਦਤ ਹਮੇਸ਼ਾ ਅਮਰ ਰਹਿੰਦੀ ਹੈ ਜੇ ਅਮਰ ਸੀ ਇਸ ਨੇ ਅੱਜ ਇੱਕ ਬੜਾ ਮਹਾਨ ਦਿਹਾੜਾ ਅੱਜ ਦਾ ਜਿਹੜਾ ਸ਼ਹੀਦ ਉਦਮ ਸਿੰਘੀ ਦਾ ਸ਼ਹੀਦੀ ਦਿਹਾੜਾ ਵਾ ਮਹਿਜ਼ ਇੱਕ 20 ਸਾਲ ਦਾ ਨੌਜਵਾਨ ਸੀ ਇਹ ਜਦੋਂ ਜੱਲਿਆਂ ਵਾਲੇ ਬਗ ਦਾ ਕਾਂਡ ਹੋਇਆ ਉਸ ਜੱਲੇ ਵਾਲੇ ਬਾਗ ਦੇ ਕਾਂ ਨੂੰ ਨਾ ਸਹਾਰਦਾ ਹੋਇਆ ਇਹ ਨੌਜਵਾਨ ਨੇ ਇੱਕ ਤਇਆ ਕਰ ਲਿਆ ਸੀ ਕਿ ਇਹਦਾ ਮੈਂ ਬਦਲਾ ਜੂਲਣਾ ਉਹ ਆਪਾਂ ਸਾਰਾ ਦੇਸ਼ ਜਾਣਦੇ ਆ ਕਿ ਕਿਸ ਤਰੀਕੇ ਦੇ ਨਾਲ 21 ਸਾਲ ਅੰਦਰ ਅੱਗ ਲੈ ਕੇ ਉਸ ਨੌਜਵਾਨ ਨੇ ਆਪਣੇ ਬਤਾਏ ਤੇ ਬਾਹਰ ਜਾ ਕੇ ਜਾ ਕੇ ਆਪਣਾ ਇਸ ਉਦੇਸ਼ ਦਾ ਆਪਣਾ ਜਿਹੜੇ ਸ਼ਹੀਦ ਕੀਤੇ ਸੀ ਸਾਡੇ ਉਹ ਬੱਚੇ ਬਜ਼ੁਰਗ ਅਣੀ ਆਪੀਪੀਆਂ ਪਹਿਣਾ ਕਿੰਨੇ ਸ਼ਹੀਦ ਹੋਏ ਸੀ ਉਸ ਕਾਂ ਦੇ ਵਿੱਚ ਉਹਦਾ ਜਾ ਕੇ ਬਦਲਾ ਲਿਆ ਸੋ ਇਸ ਨੌਜਵਾਨ ਦੀ ਖਾਸੀ ਤੇ ਕੋਈ ਸਭ ਤੋਂ ਵੱਡੀ ਹੈ ਕਿ ਸ਼ਹੀਦ ਉਦਮ ਸਿੰਘ ਜੀ ਇੱਕ ਯਤਿਮ ਖਾਨਦੇ ਦੇ ਵਿੱਚ ਪਲੇ ਰਹੇ ਔਰ ਉੱਥੋਂ ਦੇ ਪੜੇ ਨੇ ਪਰ ਦੇਸ਼ ਪ੍ਰਤੀ ਉਹਨਾਂ ਦਾ ਪ੍ਰੇਮ ਦੇਖੋ ਕਿ ਆ ਜੋ عمر ਹੋ ਗਿਆ ਦੇਸ਼ ਤੋਂ عمر ਹੋ ਗਿਆ ਹਮੇਸ਼ਾ ਹੀ ਹਰ ਸਾਲ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਅੱਜ ਆਪਾਂ ਉਹਨਾਂ ਦੀ ਇਸ ਸਮਾਰਕ ਦੇ ਉੱਪਰ ਸਾਰੇ ਖੜੇ ਆ ਇਹ ਦਾ ਨਾਮ ਵੀ ਸ਼ਹੀਦ ਉਦਮ ਸਿੰਘ ਚੌਕ ਹੈ ਸੋ ਅਸੀਂ ਸਾਰੇ ਹੀ ਉਹਨਾਂ ਨੂੰ ਨਮਨ ਕਰਨ ਵਾਸਤੇ ਓਟਮ ਕੋਡ ਤੋਂ ਨਾਮ ਕਰਨ ਵਾਸਤੇ ਇੱਥੇ ਪਹੁੰਚੇ ਆ ਮੈਡਮ ਜੀ ਨੇ ਦੱਸ ਕੇ ਗਏ ਕਿ ਅੱਜ ਉਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਦੀ ਫਿਜ਼ਾ ਅੱਜ ਆਪਾਂ ਅੱਜ ਸੁੱਖ ਦਾ ਸਾਹ ਲੈ ਰਹੇ ਆ ਆਜ਼ਾਦੀ ਦਾ ਆਪਾਂ ਸਾਹ ਲੈ ਰਹੇ ਆ ਦੇਖੋ ਦੇਸ਼ ਦੀ 90% ਜਿਹੜੀ ਆ ਕੁਰਬਾਨੀਆਂ ਹਨ ਜੀ ਦੇਸ਼ ਨੂੰ ਜਾਦ ਤੋਂਣ ਵਾਸਤੇ ਸਾਡੇ ਪੰਜਾਬੀ ਵੀਰਾਂ ਨੇ ਦਿੱਤੀਆਂ ਔਰ ਉਹਨਾਂ ਦੇ ਵਿੱਚ ਕੋਈ 23 ਸਾਲ ਦਾ ਕੋਈ 19 ਸਾਲ ਦਾ ਇਹੋ ਜਿਹੇ ਗੱਭਰੂ ਸਾਡੇ ਜਿਹੜੇ ਆ ਦੇਸ਼ ਤੋਂ ਕੁਰਬਾਨ ਹੋ ਗਏ ਸਾਡਾ ਉਹਨਾਂ ਸਾਰਿਆਂ ਨੂੰ ਜਿੱਥੇ ਨਮਨ ਹੈ ਉੱਥੇ ਹੀ ਅੱਜ ਸ਼ਹੀਦ ਉਦਮ ਸਿੰਘ ਜੀ ਨੂੰ ਸਾਡੇ ਦਿਲ ਦੀਆਂ ਗਹਿਨਾਈਆਂ ਪੋਟਮ ਪੋਟ ਫਰਮਾਨ ਕਰਦੇ ਆ ਕਿ ਉਹਨਾਂ ਦੀ ਇਹ ਸ਼ਹੀਦੀ ਜਿਹੜੀ ਆ ਉਹ ਜਦੋਂ ਤੱਕ ਦੁਨੀਆ ਰਹਿ ਗਈ ਉਦੋਂ ਤੱਕ ਯਾਦ ਕੀਤੀ ਜਾਏਗੀ ਸੋ